ਪਿੰਡ ਨੇ ਮੈਨੂੰ ਸੇਵਾ ਦਿੱਤੀ ਹੈ, ਮੇਰੇ ਮਨ ਦੀ ਇੱਛਾ ਨਹੀਂ ਹੈ ਵੀ ਮੈਂ ਸਰਪੰਚ ਬਣਿਆ। ਸਰਪੰਚ ਮੇਰਾ ਪਿੰਡ ਹੈ, ਮੈਂ ਕੋਈ ਸਰਪੰਚ ਨਹੀਂ। ਇੱਕ ਪਿੰਡ ਦਾ ਨਾਂ ਪੰਜਾਬ 'ਚ ਨਹੀਂ, ਸਾਰੇ ਨਾਭੇ ਬਲਾਕ 'ਚ ਨਹੀਂ, ਇਕੱਲੇ ਪੰਜਾਬ 'ਚ ਨਹੀਂ, ਇੰਡੀਆ 'ਚ ਨਹੀਂ, ਵਰਲਡ ਦੇ ਵਿੱਚ ਨਾਮ ਹੈ ਪਿੰਡ ਦਾ।
ਇਹ ਹੈ ਨਾਭਾ ਬਲਾਕ ਦਾ ਪਿੰਡ ਲੋਹਾਰ ਮਾਜਰਾ। ਇਹ ਪਿੰਡ Ammy Virk ਦੇ ਨਾਮ ਦੇ ਨਾਲ ਮਸ਼ਹੂਰ ਹੈ, ਕਿਉਂਕਿ Ammy Virk ਇਸ ਪਿੰਡ ਦੇ ਜੰਮਪਲ ਨੇ। ਹੁਣ ਇਹ ਪਿੰਡ ਹੋਰ ਵੀ ਮਸ਼ਹੂਰ ਹੋ ਗਿਆ ਹੈ। ਇਸ ਪਿੰਡ ਲੋਹਾਰ ਮਾਜਰਾ ਵਿੱਚ ਪਿੰਡ ਵਾਸੀਆਂ ਦੇ ਵੱਲੋਂ ਸਰਬਸੰਮਤੀ ਦੇ ਨਾਲ ਪੰਜਾਬੀ ਸਿੰਗਰ ਅਤੇ ਅਦਾਕਾਰ Ammy Virk ਦੇ ਪਿਤਾ ਕੁਲਜੀਤ ਸਿੰਘ ਨੂੰ ਸਰਪੰਚ ਚੁਣਿਆ ਗਿਆ। Ammy Virk ਦੇ ਪਿਤਾ ਕੁਲਜੀਤ ਸਿੰਘ ਪਹਿਲਾਂ ਵੀ ਪਿੰਡ ਦੇ ਵਿੱਚ ਸਮਾਜ ਭਲਾਈ ਦੇ ਕਾਰਜ ਕਰਦੇ ਆ ਰਹੇ ਨੇ ਤੇ ਹੁਣ ਪਿੰਡ ਦੇ ਨਗਰ ਵੱਲੋਂ Ammy Virk ਦੇ ਪਿਤਾ ਕੁਲਜੀਤ ਸਿੰਘ ਨੂੰ ਵੱਡੀ ਜ਼ਿੰਮੇਵਾਰੀ ਸੌਂਪ ਕੇ ਪਿੰਡ ਦਾ ਸਰਪੰਚ ਸਰਬਸੰਮਤੀ ਨਾਲ ਚੁਣਿਆ ਗਿਆ। ਇਸ ਮੌਕੇ ਜਿੱਥੇ Ammy Virk ਦਾ ਪਰਿਵਾਰ ਖੁਸ਼ੀਆਂ ਮਨਾ ਰਿਹਾ ਹੈ, ਉੱਥੇ ਹੀ ਪਿੰਡ ਵਾਸੀ ਵੀ ਕਾਫੀ ਖੁਸ਼ ਦਿਖਾਈ ਦੇ ਰਹੇ ਨੇ, ਕਿਉਂਕਿ ਪਿੰਡ ਲੋਹਾਰ ਮਾਜਰਾ Ammy Virk ਦੇ ਨਾਮ ਦੇ ਨਾਲ ਮਸ਼ਹੂਰ ਹੈ ਤੇ ਹੁਣ ਉਹਨਾਂ ਦੇ ਪਿਤਾ ਸਰਪੰਚ ਕੁਲਜੀਤ ਸਿੰਘ ਸਮੇਤ ਪੂਰੀ ਪੰਚਾਇਤ ਸਰਬਸੰਮਤੀ ਨਾਲ ਚੁਣੀ ਗਈ ਹੈ।
ਜੇ ਕੋਈ ਵੱਧ ਘਾਟ ਹੋਵੇਗੀ ਤਾਂ ਆਪਦੇ ਕੋਲੋਂ ਪੂਰੀਆਂ ਕਰਾਂਗੇ। ਮੈਂ ਤੇ ਕਹਿੰਦਾ ਹਰ ਪਿੰਡ ਦੇ ਵਿੱਚ ਹੋਣੀ ਚਾਹੀਦੀ ਹੈ। ਜਿਹੜਾ ਇਤਫਾਕ ਏਕੇ ਦੇ ਵਿੱਚ ਜੋ ਪਿਆਰ ਹੈ, ਉਹ ਕਿਤੇ ਨਹੀਂ ਮਿਲਦਾ। ਜੋ ਏਕਾ ਹੋਵੇਗਾ, ਉੱਥੇ ਸਭ ਕੁਝ ਹੀ ਹੈ। ਜਿਸ ਪਰਿਵਾਰ ਦੇ ਵਿੱਚ, ਜਿਸ ਪਿੰਡ ਦੇ ਵਿੱਚ ਜਿਸ ਇਤਫਾਕ ਹੈ, ਉੱਥੇ ਸਭ ਕੁਝ ਹੈ। ਜਿੱਥੇ ਵੈਰ ਵਿਰੋਧ ਹੈ, ਉੱਥੇ ਕੁਝ ਨਹੀਂ।
ਤੁਸੀਂ ਕੀ ਹੋਰ ਵੀ ਪਿੰਡਾਂ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਇਸ ਬਾਬਤ?
ਮੈਂ ਸਭ ਪਿੰਡਾਂ ਨੂੰ ਇਹੀ ਕਹਿਣਾ ਵੀ ਜਿੱਥੋਂ ਤੱਕ ਵੀ ਹੋ ਸਕੇ ਸੰਮਤੀ ਕਰਕੇ ਇੱਕ ਨੁਮਾਇੰਦਾ ਇਹੋ ਜਿਹਾ ਚੁਣੋ ਜਿਹੜਾ ਕਿ ਪਿੰਡ ਨੂੰ ਅੱਗੇ ਲੱਗ ਕੇ ਬੁਲੰਦੀਆਂ ਤੱਕ ਲਿਜਾ ਸਕੇ।
ਕਿੰਨੀ ਵੋਟ ਕਿੰਨੀ ਹੈ ਪਿੰਡ ਦੀ ਟੋਟਲ?
ਸਾਢੇ ਪੌਣੇ ਚਾਰ ਸੌ ਵੋਟ ਹੈ।
ਕਿਹੜੇ ਕਿਹੜੇ ਕੰਮ ਨੇ ਜਿਹੜੇ ਅਹ, ਰਹਿੰਦੇ ਨੇ ਹਜੇ ਜਾਂ ਤੁਸੀਂ ਕਰੋਗੇ?
ਪਹਿਲ ਦੇ ਆਧਾਰ 'ਤੇ ਕਰਨਾ ਚਾਹੂੰਗਾ।
ਪਿੰਡ ਦੇ ਕੰਮ ਤੇ ਬਹੁਤ ਸਾਰੇ ਪਏ ਨੇ। ਨਾ ਤੇ ਬੱਚਿਆਂ ਦੇ ਖੇਡਣ ਲਈ ਕੋਈ ਇੱਥੇ ਗਰਾਊਂਡ ਹੈ, ਨਾ ਕਿਸੇ ਬੀਬੀਆਂ ਦੇ ਜਾਂ ਬੱਚਿਆਂ ਦੇ ਗੇੜਾ ਦੇਣ ਵਾਸਤੇ ਕੋਈ ਪਾਰਕ ਹੈ। ਅਜੇ ਕੰਮ ਬਹੁਤ ਪਏ ਨੇ ਕਰਨ ਵਾਲੇ, ਜਿਹੜੇ ਕਿ ਜੋ ਸਰਕਾਰ ਕੁਛ ਨਾ ਕੁਛ ਦੇਵੇਗੀ ਤੇ ਕਰਾਂਗੇ।
ਸਭ ਤੋਂ ਵੱਡਾ ਸਹਿਯੋਗ ਪਿੰਡ 'ਚੋਂ ਕਿਹਨਾਂ ਦਾ ਰਿਹਾ ਤੁਹਾਨੂੰ?
ਸਾਰੇ ਪਿੰਡ ਦਾ ਸਹਿਯੋਗ ਹੈ। ਮੈਂ ਇੱਕ ਬੰਦੇ ਦਾ ਨਹੀਂ ਕਹਿ ਸਕਦਾ। ਇੱਕ ਬੰਦੇ ਨਾਲ ਕਦੇ ਸੰਮਤੀ ਨਹੀਂ ਹੁੰਦੀ। ਇੱਕ ਬੰਦਾ ਕਿਸੇ ਨੂੰ ਕੋਈ ਚੁਣਨ ਵਾਲਾ ਨਹੀਂ ਹੁੰਦਾ। ਸਾਰਾ ਪਿੰਡ ਇਕੱਠਾ ਹੋਵੇ ਤੇ ਇੱਕ ਬੰਦੇ ਦੇ ਸਿਰ ਤੇ ਸਿਹਰਾ ਵੱਜਦਾ। ਪ੍ਰਾਊਡ ਫੀਲ ਤੇ ਵੇਖੋ, ਜਦੋਂ ਇੱਕ ਪਿੰਡ ਦਾ ਨਾਂ ਪੰਜਾਬ 'ਚ ਨਹੀਂ, ਸਾਰੇ ਨਾਭੇ ਬਲਾਕ 'ਚ ਨਹੀਂ, ਇਕੱਲੇ ਪੰਜਾਬ 'ਚ ਨਹੀਂ, ਇੰਡੀਆ 'ਚ ਨਹੀਂ, ਵਰਲਡ ਦੇ ਵਿੱਚ ਨਾਮ ਹੈ ਪਿੰਡ ਦਾ।
ਬੇਟੇ ਕਰਕੇ ਲਾ ਲਓ ਜਾਂ ਜਿਸ ਤਰ੍ਹਾਂ ਵੀ ਲਾ ਲਓ, ਪੂਰੇ ਵਰਲਡ ਦੇ ਵਿੱਚ ਨਾਮ ਹੈ ਅੱਜ, ਇਕੱਲੇ ਪੰਜਾਬ ਦੇ ਵਿੱਚ ਨਹੀਂ। ਪ੍ਰਾਊਡ ਫੀਲ ਤੇ ਹੁੰਦਾ ਹੀ ਹੈ ਜਦੋਂ ਇੱਥੋਂ ਤੱਕ ਅੱਪੜੇ ਹੋਈਏ।
ਪਹਿਲੇ ਨੰਬਰ ਤੇ ਤਾਂ ਵੀ ਜੇ ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਹੋਇ- ਹੋਇਆ ਜੋ ਕੰਮ ਹੋਇਆ। ਬਾਕੀ ਪ੍ਰਾਊਡ ਹੈ ਸਾਨੂੰ ਸਾਡੇ Ammy Virk ਜੀ ਨੇ, ਮੇਰਾ ਭਤੀਜਾ ਹੀ ਹੈ, ਬੇਟੇ ਦੇ ਥਾਂ ਹੈ ਵੀ। ਉਹਨਾਂ ਦੇ ਡੈਡੀ ਜੀ ਨੂੰ ਸਾਰੇ ਪਿੰਡ ਨੇ ਸਨਮਾਨਿਤ ਕੀਤਾ ਹੈ। ਬਾਕੀ ਨਾਂ ਉਹਨਾਂ ਦਾ ਰੋਸ਼ਨ ਹੈ ਪਹਿਲਾਂ ਵੀ Ammy Virk ਦਾ, ਤੇ ਹੁਣ ਵੀ ਇਹ ਪਿੰਡ ਵੱਲੋਂ ਕਰਨਗੇ ਇਹਨਾਂ, ਤਾਂ ਹੀ ਇਸੇ ਕਰਕੇ ਸਰਬਸੰਮਤੀ ਇਹਨਾਂ ਤੇ ਕੀਤੀ ਹੈ। ਇਹ ਵਧੀਆ ਮਤਲਬ ਕੰਮਕਾਰ ਕਰਨਗੇ ਮੂਹਰੇ ਹੋ ਕੇ, ਜੋ ਵੀ ਕਰਨ ਵਾਲਾ ਕਰਾਉਣ ਵਾਲਾ। ਇਹ ਖੁਦ ਆਪ ਵੀ ਅੱਗੇ ਵੀ ਪਹਿਲਾਂ ਕੰਮ ਕਰਾਉਂਦੇ ਨੇ ਨਾ, ਹੁਣ ਵੀ ਇਸੇ ਕਰਕੇ ਇਹਨਾਂ ਨੂੰ ਸੰਮਤੀ ਨਾਲ ਜ਼ਰੂਰਤ ਹੈ ਵੀ ਜੋ ਕੰਮਕਾਰ ਕਰਨਗੇ ਆਪਦੀ ਮਰਜ਼ੀ ਨਾਲ, ਮਤਲਬ ਪਿੰਡ ਦਿਆਂ ਨੂੰ ਨਾਲ ਲੈ ਕੇ ਸਾਰਿਆਂ ਦੇ ਸਹਿਯੋਗ ਨਾਲ ਕਰਨਗੇ ਜੋ ਵੀ ਕੰਮ ਹੋਣਗੇ। ਜਿਵੇਂ ਪਾਰਕ ਬਣਨ ਵਾਲਾ ਸਾਡੇ ਪਿੰਡ, ਗਰਾਊਂਡ ਬਣਨ ਵਾਲਾ ਸਾਡੇ ਪਿੰਡ, ਐਮੀ ਜਿੰਮ ਜਿੰਮ ਬੱਚਿਆਂ ਵਾਸਤੇ ਜਿੰਮ। ਐਮੀ ਨੇ ਖੁਦ ਪਹਿਲਾਂ ਵੀ ਕਿਹਾ ਸੀ ਵੀ ਮੈਨੂੰ ਚਾਚਾ ਜੀ ਜਿੰਮ ਵਾਸਤੇ ਜਗ੍ਹਾ ਲੈ ਦਿਓ, ਵੀ ਜਿੰਮ ਜਿੰਮ ਦਾ ਸਮਾਨ ਰੱਖ ਕੇ ਦਊਂਗਾ ਮੈਂ ਤੁਹਾਨੂੰ ਜਿੰਮ, ਬੱਚਿਆਂ ਵਾਸਤੇ ਜਿੰਮ। ਅਸੀਂ ਹੁਣ ਮੈਂ Ammy Virk ਨੂੰ ਕਹਾਂਗਾ ਵੀ ਬੇਟਾ ਹੁਣ ਵੀ ਤੇਰੇ ਡੈਡੀ ਨੂੰ ਸਰਪੰਚ ਬਣਾਤਾ ਵੀ ਮੈਨੂੰ ਜਿੰਮ ਦਾ ਸਮਾਨ ਲੈ ਕੇ ਦੇ, ਤੇ ਜਿੰਮ ਦਾ ਸਮਾਨ ਵੀ ਲਗਾ ਰਖਵਾਵਾਂਗੇ ਉੱਥੋਂ।
ਤੇ ਬਾਕੀ ਐਵੇਂ ਵੀ ਜੇ ਵੇਖੋ ਆਪਾਂ ਸਰਕਾਰਾਂ ਨੂੰ ਦੋਸ਼ ਦਿੰਦੇ ਆ, ਪਹਿਲਾਂ ਆਪਣੇ ਘਰ ਤੋਂ ਸੁਧਾਰ ਕਰਨਾ ਜ਼ਰੂਰੀ ਹੈ। ਤੇ ਅਸੀਂ ਮਹਿਸੂਸ ਕਰਦੇ ਆ ਇਸ ਗੱਲ ਨੂੰ, ਪ੍ਰਾਊਡ ਫੀਲ ਕਰਦੇ ਆ ਵੀ ਸਾਡੇ ਪਿੰਡ ਦਾ ਸਰਪੰਚ ਜੋ ਬਣੇ ਨੇ ਸਾਡੇ ਚਾਚਾ ਜੀ ਨੇ ਖੁਦ, ਤੇ ਜੋ Ammy Virk ਜੀ ਨੇ ਉਹ ਸਾਡੇ ਆਪਦੇ ਮੇਰਾ ਦਿਓਰ ਹੀ ਹੈ, ਮੈਂ ਮਾਸੀ ਵੀ ਲੱਗਦੀ ਆ, ਉਹ ਕਰਨਗੇ ਹੀ ਕਰਨਗੇ।
ਬਤੌਰ ਐਮੀ ਵਿਰਕ ਦੇ ਫੈਮਿਲੀ ਮੈਂਬਰ ਤੁਸੀਂ ਕਿੰਨਾ ਕੁ ਪ੍ਰਾਊਡ ਫੀਲ ਕਰਦੇ ਹੋ?
ਹੁਣ ਅਸੀਂ ਤਾਂ ਜੀ ਵੇਖੋ ਸਾਡੇ ਘਰ ਦੇ ਵਿੱਚ ਇੱਕ ਚਿਰਾਗ ਜਿਹੜਾ ਹੈ ਵੀ ਉਹਨੇ ਇਹਨੇ ਆਲ ਵਰਲਡ ਦੇ ਵਿੱਚ ਹੀ ਉਹਨਾਂ ਨੇ ਇੱਕ ਨਾਂ ਰੋਸ਼ਨ ਕੀਤਾ ਤੇ ਉਹਦੇ ਵਿੱਚ ਸਾਨੂੰ ਪਰਿਵਾਰ ਨੂੰ ਤਾਂ।
ਦਾ, ਸਾਰੇ ਪਿੰਡ ਦਾ, ਜਿਨ੍ਹਾਂ ਨੇ ਸਾਨੂੰ ਇਹ ਮਾਣ ਬਖਸ਼ਿਆ। ਠੀਕ ਹੈ ਜੀ।
ਥੋੜੀ ਆਵਾਜ਼ ਨਾਲ।
ਤੇ ਹੋਰ ਜਿਹੜੇ ਹੈਗੇ ਨੇ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਨੇ ਤੁਸੀਂ ਲੈ ਕੇ ਚੱਲੋਗੇ, ਕਿ ਤੁਸੀਂ ਵੀ ਨੌਜਵਾਨ ਹੋ?
ਦੇਖੋ ਜੀ, ਪਹਿਲ ਦੇ ਆਧਾਰ 'ਤੇ ਤਾਂ ਹੀ ਪਹਿਲਾਂ ਤਾਂ ਜੋ ਪਿੰਡ 'ਚ ਜੋ ਨਹੀਂ ਹੋਇਆ ਆਪਾਂ ਉਹੀ ਕਰਾਂਗੇ, ਜਿਵੇਂ ਪਿੰਡ ਦੀ ਫਿਰਨੀ ਜਿਹੜੀ ਹੈ।